ਕੋਈ ਨਾ ਵਡਿਆਈ ਮੇਰੀ ਏ, ਸਭ ਰਹਿਮਤ ਬਾਬਾ ਤੇਰੀ ਏ। ਝੋਲੀ ਖੁਸ਼ੀਆਂ ਨਾਲ ਭਰੀਂ, ਵਾਹਿਗੁਰੂ ਮਿਹਰ ਕਰੀਂ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀਓ ਮਹਾ।
ਤੁਸੀਂ ਕੀ ਸੋਚਦੇ ਵੀ ਆ ਜਿਹੜਾ ਧਨ ਦੌਲਤ ਤੁਹਾਡੇ ਘਰ ਚ ਆਉਂਦੀ ਐਵੇਂ?
ਹੋ ਛੱਡ ਕੇ ਮੋਹ ਮਾਇਆ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ
ਸ਼ੇਰ ਦਾ। ਲੰਗਰਾਂ 'ਚ ਦੇਗ ਲੋੜ ਪਵੇ ਦੇਗ।